ਬਾਈ, ਜਿਹੜੀ ਪਿਛਲੇ ਸਾਲ ਬਾਜੀ ਹੋਈ ਸੀ।
ਲਓ ਜੀ ਬਾਈ ਜੀ, ਅੱਜ ਅਸੀਂ ਪਹੁੰਚੇ ਆ ਬਾਈ ਸੋਢੀ ਦੇ ਪਿੰਡ ਲੈਪੋ, ਜੋ ਕਿ ਇੱਥੇ ਪਹਿਲਾਂ ਮੈਂ ਕਬੂਤਰ ਛੱਡਿਆ, ਮੇਰਾ ਚੌਥਾ ਹਾਰਿਆ ਸੀ ਕਬੂਤਰ। ਉਦੋਂ ਅੰਕਲ ਕਿੰਗਰਿਆਂ ਵਾਲੇ ਬਿੰਦਰ ਫਰਿੱਜ ਜਿੱਤਦੇ ਆ, ਦੂਜੇ ਨੰਬਰ ਤੇ ਜਸਵੀਰ ਬਾਦਲ, ਤੀਜੇ ਨੰਬਰ ਤੇ ਰਾਣਾ ਮੋੜ, ਚੌਥੇ ਤੇ ਮੇਰਾ ਹਰਦਾ ਪ੍ਰਸ਼ੋਤਮ ਲੰਬੀ ਮੇਰੇ ਨਾਲ ਸੀ ਬਾਈ, ਭੱਜ ਗਿਆ। ਤੇ ਅੱਜ ਉਸ ਪਿੰਡ ਮੈਂ ਫਿਰ ਪਹੁੰਚਿਆ, ਬਾਈ ਸੋਢੀ ਸਾਹਿਬ ਦਾ ਪਿੰਡ ਹੈ, ਜਿਨ੍ਹਾਂ ਨੇ ਬਲਮਗੜ੍ਹ ਬਾਜੀ ਕਰਾਈ ਸੀ, ਸਿਰਾ ਲਾਇਆ ਸੀ ਬਲਮਗੜ੍ਹ ਵਾਲੀ ਬਾਜੀ ਤੇ, ਤੇ ਬਹੁਤ ਨਜ਼ਾਰਾ ਆਇਆ ਸੀ। ਤੇ ਬਾਈ ਨਾਲ ਸਵਾਲ ਜਵਾਬ ਕਰਦੇ ਆ, ਬਾਈ ਗੱਲਾਂ ਕਰਨ ਲੱਗ ਗਿਆ। ਤੇ ਅੱਜ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ? ਜਿਹੜੇ ਬੰਦਿਆਂ ਨੂੰ ਚੰਗੀ ਲੱਗੀ ਉਹ ਬੰਦੇ ਆਏ ਆ, ਜਾਂ ਕਿਸੇ ਨੂੰ ਮਾੜੀ ਮੋਟੀ ਮਿਸਟੇਕ ਪਹੁੰਚੀ ਉਸ ਬਾਜੀ ਤੇ? ਮੈਨੂੰ ਨਹੀਂ ਲੱਗਦਾ ਬਾਈਆਂ ਨੇ ਕਿਸੇ ਦਾ ਕਬੂਤਰ ਨਜਾਇਜ਼ ਕੱਟਿਆ ਹੋਊ। ਅੱਜ ਮੈਂ ਉੱਥੇ ਕਬੂਤਰ ਕਟਾਇਆ ਸੀ, ਬਾਈ ਨੇ ਸਪੈਸ਼ਲ ਫੋਨ ਲਾ ਕੇ ਮੈਨੂੰ ਆਖਿਆ, ਰਜਿੰਦਰ ਤੇਰਾ ਕਬੂਤਰ ਲਿਖਣਾ ਪਹੁੰਚੀ। ਮੈਂ ਬਹੁਤ ਦਿੱਕਤ ਵਿੱਚ ਸੀ, ਥੋੜਾ ਜਿਹਾ ਧੜਕਣਾ ਵੱਧਦੀ ਹੈ, ਤਾਂ ਕਰਕੇ ਜਵਾਨ ਥੁੜਕ ਜਾਂਦੀ ਆ। ਤੋ ਮੈਂ ਬਾਈ ਜੀ ਹੋਰਾਂ ਨਾਲ ਬੜਾ ਪਿਆਰ ਆ ਆਪਣਾ, ਸੋਢੀ ਹੋਰਾਂ ਨਾਲ। ਤੇ ਬਾਈ ਜੀ ਆਇਓ ਮਾੜਾ ਜਿਹਾ। ਕੋਈ ਅਸੀਂ ਜਾਣ ਕੇ ਵੀਡੀਓ ਨਹੀਂ ਬਣਾਈ, ਇੱਕ ਪਿਆਰ ਇਹਨਾਂ ਭਰਾਵਾਂ ਨਾਲ। ਮੈਂ ਇੱਥੇ ਰਹਿ ਕੇ ਵੀ ਗਿਆ ਇਸ ਇਲਾਕੇ ਦੇ ਵਿੱਚ, ਸ਼ੁਰੂ ਤੋਂ ਪਿਆਰ ਹੈ। ਜਿਹੜੇ ਇਹਨਾਂ ਦੇ ਫਾਦਰ ਦਾ ਸੁਭਾਅ ਸੀ, ਬਾਈ ਨਾਲੋਂ ਵੀ ਚੰਗਾ ਸੁਭਾਅ ਸੀ। ਸੌਣ ਲੱਗੇ ਮੇਰਾ ਕਬੂਤਰ ਇਸ ਇਲਾਕੇ 'ਚ ਡਿੱਗਿਆ ਸੀ, ਭੱਜ ਕੇ ਮੁੰਡੇ ਘੱਲ ਕੇ ਬਾਈ ਨੇ ਖੁਦ ਬਜ਼ੁਰਗ ਨੇ ਸਾਨੂੰ ਆਪ ਚੁਕਵਾ ਕੇ ਸਾਨੂੰ ਦਿੱਤਾ। ਬਹੁਤ ਸੋਹਣੀ ਬਾਜੀ ਹੁੰਦੀ ਐ ਇਸੇ ਪਿੰਡ ਤੇ, ਫਿਰ ਵੀ ਸਿਰਾ ਲਾਉਣਗੇ ਬਾਈ। ਤੇ ਬਲਮਗੜ੍ਹ ਵੀ ਬਾਈਆਂ ਨੇ ਸਿਰਾ ਲਾਇਆ ਸੀ। ਤੇ ਦੱਸਿਓ ਬਾਈ ਜੀ ਮਾੜਾ ਜਿਹਾ ਜੇ ਕਿਸੇ ਨੂੰ।
ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਇਨਸਾਨ ਨੇ ਕਬੂਤਰ ਸਾਨੂੰ ਆਪਦਾ ਖੁਦ ਕਟਾਇਆ ਆ ਕੇ, ਸਾਡੀ ਨਿਗਾਹ ਕਬੂਤਰ ਕਟੀਚਿਆ ਨਹੀਂ ਸੀ। ਅਸੀਂ ਇਸ ਬੰਦੇ ਦੀ ਐਂਟਰੀ ਪਹਿਲ ਦੇ ਆਧਾਰ ਤੇ ਕਰਾਂਗੇ ਔਰ ਜੋ ਅੱਗੇ ਤੋਂ ਕਟਾਊਗਾ, ਅਸੀਂ ਉਹਦੀ ਪਹਿਲ ਦੇ ਆਧਾਰ ਤੇ ਐਂਟਰੀ ਕਰਾਂਗੇ ਬਿਨਾਂ ਪਰਚੀ ਤੋਂ।
ਧੰਨਵਾਦ। ਬਿਲਕੁਲ ਇਸੇ ਤਰ੍ਹਾਂ ਆਪਦੀ ਆਪ ਕਟਾਇਓ।
ਇਹ ਕੰਮ ਆਪਾਂ
ਆਪਾਂ ਇਕੱਲੇ ਬਾਈ ਨੇ ਬਾਜੀ ਨਹੀਂ ਕਰਾਉਣੀ, ਕਿਉਂਕਿ ਇਹ ਸਾਰੇ ਭਰਾ ਰਲ ਮਿਲ ਕੇ ਬਾਜੀ ਕਰਾਉਂਦਾ। ਸੰਯੋਗ ਕਿਹਨੇ ਦੇਣਾ? ਆਪਾਂ ਕਬੂਤਰਾਂ ਵਾਲਿਆਂ ਨੇ। ਜੇ ਇਸ ਤਰ੍ਹਾਂ ਆਪਾਂ ਕਬੂਤਰ ਕਟਾਉਣ ਲੱਗੇ, ਬਾਜੀਆਂ ਆਟੋਮੈਟਿਕ ਸੋਹਣੀਆਂ ਹੋਣ ਲੱਗ ਜਾਣਗੀਆਂ। ਤੇ ਕਾਪੀ ਦੇ ਜਿਹੜੇ ਭਰਾ ਖੜੇ ਹੁੰਦੇ ਆ, ਕਦੇ ਵੀ ਗਲਤ ਫੈਸਲਾ ਨਹੀਂ ਲੈਂਦੇ ਹੁੰਦੇ, ਕਿਉਂਕਿ ਜਦੋਂ ਆਪਾਂ ਜਾ ਕੇ ਆਖਿਆ ਬਾਈ ਜੀ ਸਾਡਾ ਬਹਿ ਗਿਆ ਕੱਟ ਦਿਓ, ਕੋਈ ਫਰਕ ਨਹੀਂ ਪੈਂਦਾ। ਮੈਂ ਕਈ ਥਾਵਾਂ ਤੇ ਕਬੂਤਰ ਇਸ ਤਰ੍ਹਾਂ ਕਟਾਇਆ, ਤੇ ਹੋਰ ਵੀ ਤੁਹਾਨੂੰ ਦੱਸ ਦਿਆਂਗੇ, ਇੰਟਰਵਿਊਆਂ ਵੀ ਬਹੁਤ ਆਉਣਗੀਆਂ, ਉਹਦੇ ਵਿੱਚ ਵੀ ਦੱਸਾਂਗੇ। ਬਾਜੀ ਦੀ ਜਿਹੜੀ ਬਲਮਗੜ੍ਹ ਹੋਈ ਹੈ, ਸਿਰਾ ਬਾਈਆਂ ਨੇ ਲਾਇਆ ਸੀ, ਦਿਲ ਜਿੱਤੇ ਬਾਈਆਂ ਨੇ ਤਾਂ ਕਟਾਇਆ ਸੀ। ਬਾਈ ਕਬੂਤਰ ਹੁੰਦਾ ਜਾਂ ਨਾ ਹੁੰਦਾ, ਚਾਹੇ ਬਹਿ ਕੇ ਉੱਡ ਆਉਂਦਾ, ਜੇ ਫਿਰ ਵੀ ਮੈਂ ਆਖਣਾ ਵੀ ਕੱਟ ਦਿਓ। ਠੀਕ ਹੈ, ਸਤਿ ਸ਼੍ਰੀ ਅਕਾਲ ਹੈ ਜੀ ਸਾਰੇ ਵੀਰਾਂ ਨੂੰ,
ਬਾਈ ਦੇ ਸ਼ਾਬਾਸ਼ ਏ ਬਾਈ ਜਿਹਨੇ ਆ ਕੇ ਕਟਾਇਆ। ਅਸੀਂ ਬਹੁਤ ਦਿਲ- ਦਿਲੋਂ ਦਿਲੋਂ ਧੰਨਵਾਦੀ ਇਹਨਾਂ ਦਾ। ਜੋ ਵੀ ਇਨਸਾਨ ਅੱਗੇ ਤੋਂ ਕਰਾਊਗਾ, ਉਸ ਨੂੰ ਦੀ ਐਂਟਰੀ ਪਹਿਲ ਦੇ ਆਧਾਰ ਤੇ ਕਰਾਂਗੇ ਜੀ।
ਧੰਨਵਾਦ। ਵਾਹ ਜੀ, ਸਹੀ ਗੱਲ ਹੈ।
ਬਾਜੀ ਵਧੀਆ ਹੋਵੇ, ਸੋਹਣੀ ਬਾਜੀ ਹੋਵੇ ਤੇ ਕਬੂਤਰ ਨਾਲ ਯਾਰੀ ਹੋਵੇ, ਬੰਦੇ ਨਾਲ ਯਾਰੀ ਨਾ ਹੋਵੇ।
Thank you.
ਯਾਰੀ ਅੱਗੇ ਪਿੱਛੇ, ਪਰ ਬਾਜੀ ਨਾਲ ਕੋਈ ਯਾਰੀ ਕਿਸੇ ਨਾਲ ਨਹੀਂ ਜੀ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੱਟ ਦਿਓ।
ਇਹ ਬਾਈ ਜੀ ਦੋ ਪੱਕੇ ਕਰਨੇ, ਤੀਜਾ ਪਰਚੀ ਜੇ ਕਰ ਦੇ। ਜੱਜ ਲਵਾਉਣ ਵਾਲੇ ਬਾਈ ਜੀ।
ਦੀਪਾ ਲੱਖੇ ਕਢਾਈਆ ਬਾਈ ਜੀ, ਇੱਧਰ ਇੱਧਰ ਆਓ।
ਆ ਰਿਹਾ ਜੀ
ਸੰਦੀਪ
ਰੁਕਣਾ ਬੇਗੂ, ਰੁਕਣਾ ਬੇਗੂ, ਮਨਦੀਪ ਰੁਕਣਾ ਬੇਗੂ,
ਮਨਦੀਪ ਰੁਕਣਾ ਬੇਗੂ।
ਕੀ ਸੰਦੀਪ ਹੈ ਕਿ ਮਨਦੀਪ ਹੈ ਉਹ? ਸੰਦੀਪ
ਦੋ ਸੌ ਬਾਰਾਂ ਦੋ ਸੌ ਬਾਰਾਂ
ਰੁਕਣਾ ਬੇਗੂ।
ਕੋਲੇ ਆ, ਇਹ ਵੀ ਮਾਣੇ ਕੋਲੇ ਆ।
ਮੈਨੂੰ ਤੰਗ ਕਰੀ ਜਾਂਦੇ। ਕਿੰਨਾ ਨੰਬਰ ਸੀ?
ਦੋ ਸੌ ਬਾਰਾਂ।
ਉਹ ਇੱਕੋ ਭੈਣ ਦੀਆਂ ਰੱਖੀਆਂ ਆ ਗਈਆਂ, ਐਦੂ ਬਾਅਦ ਤਾਂ ਨਹੀਂ ਰਲ ਸਕਦੀਆਂ ਯਾਰ। ਦੋ ਸੌ ਬਾਰਾਂ ਬੜੀ ਗੱਲ ਉੱਤੇ ਲੀੜਾ ਦੋ
ਸੱਤਾ ਪੰਜ ਕਰਾਈ।
ਸੱਤਾ ਪੰਜ ਕਰਾਈ
ਹੈਗਾ। ਸੱਤਾ ਪੰਜ ਕਰਾਈ ਹੈਗਾ ਬਾਈ।
ਸੱਤਾ ਪੰਜ ਕਰਾਈ ਮਾੜਾ ਆਵਾਜ਼ ਦੇ।
ਆ ਜਾ ਬਾਈ।
ਲਓ ਜੀ,
ਆ ਗਿਆ, ਹੈਗਾ ਹੈਗਾ ਜੀ।
ਕਾਂਤੇ ਬਾਈ ਦੀ ਡਿਊਟੀ ਆ, ਹਲਾ ਹਲਾ ਕੇ ਕੱਢਦਾ ਪੱਟੂ। ਕਿਸਮਤ ਜਿਹਦੀ ਵੀ ਗੁੱਗੜਦੀ ਹੈ।
ਤਿੰਨ ਸੌ ਪਚਾਸੀ ਕਾਲੀ ਸਿੰਘ
ਸੁੱਖ
ਕਾਲਾ ਸਿੰਘ
ਕਾਲੀ ਖੂਨਨ, ਕਾਲੀ ਖੂਨਨ ਕਲਾ।
ਖੂਨਨ ਕਲਾ।
ਗੁਰਵਿੰਦਰ
ਗੁਰਵਿੰਦਰ
ਗੁਰਵਿੰਦਰ ਹੈ।
ਉਹ ਹੈਗਾ
ਗੁਰਵਿੰਦਰ ਖੁੰਨਨ ਕਲਾ
ਹੈਗਾ।
ਕੱਲਾ ਅਠਾਨਵੇਂ ਵੇਖੀ ਬਾਈ।
ਕੱਲਾ ਅਠਾਨਵੇਂ।
ਗੁਰਵਿੰਦਰ, ਗੁਰਵਿੰਦਰ।
ਉਹੀ ਆ, ਉਹੀ ਆ, ਚੱਲ ਬਾਈ।
ਨਾ ਹੀ ਦੋ ਲਿਖੇ ਵੇ ਨੇ।
ਸੋਨੂ ਅਰਨੀ ਵਾਲਾ,
ਸੋਨੂ ਅਰਨੀ ਵਾਲਾ।
ਅਠਾਨਵੇਂ ਨੰਬਰ ਜੀ।
ਸੋਨੂ ਅਰਨੀ ਵਾਲਾ।
ਨਿਕਲਿਆ ਆਮਣੇ ਦੀ ਸੱਚੀ ਨਾਲ ਨਹੀਂ
ਇੱਕ ਸੌ ਛਿਹੱਤਰ
ਇੱਧਰ ਹੈ।
ਨਹੀਂ ਨਹੀਂ, ਤੁਹਾਡੇ ਕੋਲ।
ਅਰਸ਼ਦੀਪ ਸੇਠਾਂ।
ਨੂਰਪੁਰ ਸੇਠਾਂ।
ਉਹ ਹੈਗਾ ਜੀ।
ਅਰਸ਼ਦੀਪ
ਨੂਰਪੁਰ ਸੇਠਾਂ।
ਦੋ ਸੌ ਚੁਤਾਲੀ, ਦੋ ਸੌ ਚੁਤਾਲੀ ਵੇਖੋ ਜੀ। ਮਾਣੇ ਤੇਰੇ ਕੋਲ ਜਾਵਾ ਕੋਈ।